ਸੁਨਹਿਰੀ ਮੱਛੀ ਇੱਕ ਵਾਰ ਇੱਕ ਟਾਪੂ ਤੇ ਛੋਟੀ ਜਹੀ ਡਿੱਗੀ ਠੱਠੀ ਝੌਂਪੜੀ ਵਿੱਚ ਇੱਕ ਬੁੱਢਾ ਆਦਮੀ ਤੇ ਔਰਤ ਰਹਿੰਦੇ ਸਨ ਬੁੱਢਾ ਆਦਮੀ ਸਮੁੰਦਰ ਵਿੱਚ ਆਪਣਾ ਜਾਲ ਸੁੱਟਦਾ ਤੇ ਮੱਛੀਆਂ ਪੜਨ ਦੀ ਕੋਸ਼ਿਸ਼ ਕਰਦਾ ਜੋ ਕੁਝ ਉਸ ਨੂੰ ਮਿਲਦਾ ਉਸ ਨਾਲ ਉਹਨਾਂ ਦਾ ਗੁਜ਼ਾਰਾ ਮਸਾ ਹੀ ਹੁੰਦਾ ਇੱਕ ਦਿਨ ਬੁੱਢੇ ਆਦਮੀ ਨੇ ਆਪਣਾ ਜਾਲ ਸੁੱਟਿਆ ਅਤੇ ਜਦੋਂ ਇਸ ਨੂੰ ਖਿੱਚਣ ਲੱਗਿਆ ਤਾਂ ਉਸ ਨੂੰ ਇਹ ਭਾਰਾ ਲੱਗਿਆ ਉਸਨੇ ਮੁਸ਼ਕਲ ਨਾਲ ਜਾਲ ਨੂੰ ਬਾਹਰ ਖਿੱਚਿਆ ਇਸ ਵਾਰ ਇੱਕ ਛੋਟੀ ਮੱਛੀ ਤੋਂ ਬਿਨਾ ਹੋਰ ਕੁਝ ਨਹੀਂ ਸੀ ਪਰ ਇਹ ਮੱਛੀ ਸਧਾਰਨ ਨਹੀਂ ਸੀ ਇਸ ਨਹਿਰੀ ਮੱਛੀ ਸੀ ਮੱਛੀ ਮਨੁੱਖੀ ਆਵਾਜ਼ ਵਿੱਚ ਆਖਣ ਲੱਗੀ ਬੁੱਢੇ ਆਦਮੀ ਮੈਨੂੰ ਲੈ ਕੇ ਨਾ ਜਾ ਮੈਨੂੰ ਡੂੰਘੇ ਨੀਲੇ ਸਮੁੰਦਰ ਵਿੱਚ ਚਲੀ ਜਾਣ ਦੇ ਮੈਂ ਤੇਰੇ ਲਈ ਲਾਭਕਾਰੀ ਹੋਵਾਂਗੀ ਜੋ ਤੂੰ ਕਹੇਂਗਾ ਮੈਂ ਉਹੀ ਕਰਾਂਗੀ ਬੁੱਢਾ ਆਦਮੀ ਸੋਚਣ ਲੱਗ ਪਿਆ ਅਤੇ ਫਿਰ ਬੋਲਿਆ ਮੈਂ ਤੈਥੋਂ ਕੁਝ ਨਹੀਂ ਲੈਣਾ ਜਾ ਜਾ ਕੇ ਸਮੁੰਦਰ ਵਿੱਚ ਤੈਰ ਉਸ ਨੇ ਸਨਹਿਰੀ ਮੱਛੀ ਨੂੰ ਸਮੁੰਦਰ ਵਿੱਚ ਛੱਡ ਦਿੱਤਾ ਤੇ ਘਰ ਆ ਗਿਆ ਬੁੱਢੀ ਨੇ ਉਸ ਨੂੰ ਪੁੱਛਿਆ ਕਿ ਕੀ ਲਿਆਇਆ ਹੈ ਉਸ ਨੇ ਕਿਹਾ ਕੁਝ ਵੀ ਨਹੀਂ ਇੱਕ ਸਨਹਿਰੀ ਮੱਛੀ ਜਾਲ ਵਿੱਚ ਫਸੀ ਸੀ ਉਹ ਮੈਂ ਵਾਪਸ ਸਮੁੰਦਰ ਵਿੱਚ ਸੁੱਟ ਦਿੱਤੀ ਕਿਉਂਕਿ ਉਹ ਮਨੁੱਖੀ ਆਵਾਜ਼ ਵਿੱਚ ਬੋਲੀ ਕਿ ਮੈਨੂੰ ਡੂੰਘੇ ਨੀਲੇ ਸਮੁੰਦਰ ਵਿੱਚ ਜਾਣ ਦੇ ਤੂੰ ਜੋ ਆਖੇਂਗਾ ਮੈਂ ਉਹੀ ਕਰਾਂਗੀ ਮੈਨੂੰ ਉਸਤੇ ਤਰਸ ਆ ਗਿਆ ਤੇ ਮੈਂ ਉਸ ਤੋਂ ਕੁਝ ਨਾ ਮੰਗਿਆ ਤੇ ਉਸ ਨੂੰ ਛੱਡ ਦਿੱਤਾ ਇਹ ਸੁਣ ਕੇ ਬੁੱਢੀ ਉੱਚੀ ਉੱਚੀ ਬੋਲਣ ਲੱਗੀ ਕਿੰਨਾ ਚੰਗਾ ਮੌਕਾ ਮਿਲਿਆ ਸੀ ਤੈਨੂੰ ਆਪਣੀ ਕਿਸਮਤ ਬਦਲਣ ਦਾ ਤੈਨੂੰ ਭੋਰਾ ਅਕਲ ਨਹੀਂ ਤੂੰ ਇਹ ਮੌਕਾ ਵੀ ਹੱਥੋਂ ਖੰਜਾ ਦਿੱਤਾ ਬੁੱਢੀ ਔਰਤ ਰਾਤ ਤੱਕ ਬੁੱਢੇ ਆਦਮੀ ਨੂੰ ਬੁਰਾ ਭਲਾ ਕਹਿੰਦੀ ਰਹੀ ਉਸ ਤੂਹਰ ਕੁਝ ਨਹੀਂ ਮੰਗਣਾ ਸੀ ਤਾਂ ਰੋਟੀ ਹੀ ਮੰਗ ਲੈਂਦਾ ਆਪਣੇ ਕੋਲ ਖਾਣ ਨੂੰ ਸੁੱਕੀ ਰੋਟੀ ਦਾ ਟੁੱਕ ਵੀ ਨਹੀਂ ਨਿਰਾਸ਼ ਹੋ ਕੇ ਬੁੱਢਾ ਆਦਮੀ ਸਨਹਰੀ ਮੱਛੀ ਤੋਂ ਰੋਟੀ ਮੰਗਣ ਚਲਾ ਗਿਆ ਉਸ ਨੇ ਸਮੁੰਦਰ ਕੰਢੇ ਪਹੁੰਚ ਕੇ ਸਨਹਰੀ ਮੱਛੀ ਨੂੰ ਆਵਾਜ਼ ਲਾਈ ਤਾਂ ਮੱਛੀ ਤੈਰਦੀ ਹੋਈ ਕੰਢੇ ਤੇ ਆ ਗਈ ਉਸ ਨੇ ਬੁੱਢੇ ਆਦਮੀ ਨੂੰ ਪੁੱਛਿਆ ਕਿ ਦਸਤੈਨ ਨੂੰ ਕੀ ਚਾਹੀਦਾ ਹੈ ਬੁੱਢਾ ਆਦਮੀ ਕਹਿਣ ਲੱਗਿਆ ਮੇਰੀ ਘਰ ਵਾਲੀ ਮੇਰੇ ਨਾਲ ਗੁੱਸੇ ਆ ਤੇ ਮੈਨੂੰ ਰੋਟੀ ਲੈਣ ਲਈ ਭੇਜਿਆ ਹੈ ਮੱਛੀ ਬੋਲੀ ਤੂੰ ਆਮਨਾਲ ਘਰ ਜਾ ਤੈਨੂੰ ਰੱਜਵੀਂ ਰੋਟੀ ਮਿਲੇਗੀ ਬੁੱਢੇ ਆਦਮੀ ਨੇ ਘਰ ਪਹੁੰਚ ਕੇ ਘਰ ਵਾਲੀ ਨੂੰ ਪੁੱਛਿਆ ਕਿ ਰੋਟੀ ਮਿਲ ਗਈ ਹੈ ਤਾਂ ਉਹ ਬੋਲੀ ਰੋਟੀ ਤਾਂ ਰੱਜਵੀਂ ਮਿਲ ਗਈ ਪਰ ਮੇਰਾ ਕੱਪੜੇ ਧੋਣ ਵਾਲਾ ਟੱਬ بچਾਉਣ ਲੱਗ ਪਿਆ ਹੈ ਹੁਣ ਇਸ ਵਿੱਚ ਕੱਪੜੇ ਨਹੀਂ ਧੋਹ ਹੁੰਦੇ ਤੂ ਸਨੈਰੀ ਮੱਛੀ ਕੋਲ ਜਾ ਤੇ ਨਵਾਂ ਡੱਬ ਮੰਗ। ਬੁੱਢਾ ਆਦਮੀ ਵਾਪਸ ਮੰਦਰ ਤੇ ਗਿਆ ਤੇ ਮੱਛੀ ਨੂੰ ਕਹਿਣ ਲੱਗਿਆ ਕਿ ਮੈਨੂੰ ਮੇਰੀ ਘਰਵਾਲੀ ਨੇ ਭੇਜਿਆ ਹੈ। ਉਸ ਨੂੰ ਨਵਾਂ ਡੱਬ ਚਾਹੀਦਾ ਹੈ। ਮੱਛੀ ਨੇ ਕਿਹਾ ਤੂੰ ਘਰ ਜਾ ਡੱਬ ਤੈਨੂੰ ਮਿਲ ਜਾਵੇਗਾ। ਬੁੱਢਾ ਆਦਮੀ ਘਰ ਨੂੰ ਮੁੜ ਗਿਆ। ਹਾਲੇ ਉਹ ਘਰ ਦੀ ਦਰਵਾਜ਼ੀ ਹੀ ਟੱਪਿਆ ਸੀ ਕਿ ਬੁੱਢੀ ਨੇ ਉਸ ਨੂੰ ਫੇਰ ਉਕਸਾਇਆ ਕਿ ਸਨੈਰੀ ਮੱਛੀ ਕੋਲ ਜਾ ਦੇਵ ਉਸ ਨੂੰ ਆਪਣੇ ਲਈ ਨਵਾਂ ਘਰ ਬਣਾਉਣ ਲਈ ਆਖ ਆਪਾਂ ਇਸ ਝੌਂਪੜੀ ਵਿੱਚ ਹੋਰ ਨਹੀਂ ਰਹਿ ਸਕਦੇ ਇਹ ਡਿੱਗੂ ਡਿੱਗੂ ਕਰਦੀ ਹੈ ਬੁੱਢੇ ਆਦਮੀ ਨੇ ਸਮੁੰਦਰ ਕੰਢੇ ਜਾ ਕੇ ਫਿਰ ਮੱਛੀ ਨੂੰ ਆਵਾਜ਼ ਮਾਰੀ ਮੱਛੀ ਤੈਰਦੀ ਹੋਈ ਆ ਗਈ ਤੇ ਬੁੱਢੇ ਆਦਮੀ ਵੱਲ ਦੇਖਦੀ ਬੋਲੀ ਦੱਸ ਭਲੇ ਪੁਰਸ਼ ਤੈਨੂੰ ਕੀ ਚਾਹੀਦਾ ਹੈ ਬੁੱਢੇ ਆਦਮੀ ਨੇ ਕਿਹਾ ਮੇਰੀ ਘਰ ਵਾਲੀ ਹੁਣ ਪੁਰਾਣੀ ਝੌਂਪੜੀ ਵਿੱਚ ਨਹੀਂ ਰਹਿਣਾ ਚਾਹੁੰਦੀ ਕਿਉਂਕਿ ਡਿੱਗੂ ਡਿੱਗੂ ਕਰਦੀ ਐ ਉਸ ਨੂੰ ਨਵਾਂ ਘਰ ਚਾਹੀਦਾ ਹੈ ਇਹ ਸੁਣ ਕੇ ਮੱਛੀ ਬੋਲੀ ਖੁਸ਼ ਹੋ ਤੇ ਘਰ ਵਾਪਸ ਜਾ ਸਭ ਹੋ ਜਾਵੇਗਾ ਬੁੱਢੇ ਆਦਮੀ ਨੇ ਵਾਪਸ ਆ ਕੇ ਦੇਖਿਆ ਤਾਂ ਝੌਂਪੜੀ ਦੀ ਥਾਂ ਬਿਲਕੁਲ ਨਵਾਂ ਬਲੂਤ ਦੀ ਲੱਕੜ ਦਾ ਘਰ ਸੀ ਜਿਸ ਦੀ ਛੱਤ ਦੇ ਵੱਧਰੇ ਤੇ ਨਕਾਸ਼ੀ ਕੀਤੀ ਹੋਈ ਸੀ ਬੁੱਢੇ ਆਦਮੀ ਨੂੰ ਨੂੰ ਦੇਖਣਸਾਰ ਬੁੱਢੀ ਚੀਕਣ ਲੱਗੀ ਮੋਰਖਾ ਤੈਨੂੰ ਤਾਂ ਕਿਸਮਤ ਤੋਂ ਲਾਹਾ ਲੈਣਾ ਵੀ ਨਹੀਂ ਆਉਂਦਾ ਉਹ ਘਰ ਮੰਗ ਲਿਆ ਤੇ ਸਮਝ ਲੈ ਕੇ ਸਭ ਕੁਝ ਹੈ ਮੱਛੀ ਕੋਲ ਵਾਪਸ ਜਾ ਤੇ ਉਸ ਨੂੰ ਕਹ ਮੈਂ ਹੁਣ ਮਛੇਰੇ ਦੀ ਪਤਨੀ ਨਹੀਂ ਰਹਿਣਾ ਚਾਹੁੰਦੀ ਮੈਂ ਸਿਸਟ ਔਰਤ ਬਣਨਾ ਚਾਹੁੰਦੀ ਹਾਂ ਤਾਂ ਜੋ ਲੋਕ ਮੇਰੀ ਹਰ ਗੱਲ ਮੰਨਣ ਤੇ ਮੈਨੂੰ ਮਿਲਣ ਵੇਲੇ ਝੁਕਣ ਬੁੱਢਾ ਵਾਪਸ ਸਮੁੰਦਰ ਕੰਢੇ ਗਿਆ ਤੇ ਮੱਛੀ ਨੂੰ ਸਾਰੀ ਗੱਲ ਦੱਸ ਦਿੱਤੀ ਮੱਛੀ ਨੇ ਫਿਰ ਉਸ ਨੂੰ ਖੁਸ਼ੀ-ਖੁਸ਼ੀ ਘਰ ਜਾਣ ਲਈ ਕਿਹਾ ਬੁੱਢਾ ਆਦਮੀ ਘਰ ਪਹੁੰਚਿਆ ਤਾਂ ਉਸ ਦੇ ਘਰ ਦੀ ਥਾਂ ਪੱਥਰ ਦਾ ਵੱਡਾ ਘਰ ਦੇ ਕੇ ਹੈਰਾਨ ਰਹਿ ਗਿਆ। ਉਸ ਦੇ ਘਰ ਦੇ ਵਿਹੜੇ ਵਿੱਚ ਨੌਕਰ ਭੱਜੇ ਫਿਰਦੇ ਸਨ। ਰਸੋਈਏ ਰਸੋਈ ਵਿੱਚ ਖਾਣਾ ਬਣਾ ਰਹੇ ਸਨ। ਬੁੱਢੀ ਔਰਤ ਜਰੀਦਾਰ ਪੋਸ਼ਾਕ ਪਹਿਨ ਕੇ ਉੱਚੀ ਕੁਰਸੀ ਤੇ ਬੈਠੀ ਹੁਕਮ ਚਲਾ ਰਹੀ ਸੀ। ਬੁੱਢੇ ਆਦਮੀ ਨੇ ਉਸ ਨੂੰ ਬੁਲਾਇਆ ਤਾਂ ਚੀਕੀ ਕਿੰਨਾ ਗੁਸਤਾਖ ਹੈ। ਮੈਨੂੰ ਆਪਣੀ ਪਤਨੀ ਵਜੋਂ ਸੰਬੋਧਨ ਕਰਨ ਦੀ ਤੇ ਹਿੰਮਤ ਕਿਵੇਂ ਹੋਈ ਸਿਸਟ ਔਰਤ ਬਣੀ ਬੁੱਢੀ ਔਰਤ ਨੇ ਨੌਕਰਾਂ ਨੂੰ ਹੁਕਮ ਦਿੱਤਾ ਕਿਸ ਮੂਰਖ ਬੁੱਢੇ ਨੂੰ ਤਵੇਲੇ ਵਿੱਚ ਲਾ ਕੇ 40 ਕੌੜੇ ਮਾਰੋ ਨੌਕਰ ਦੌੜਦੇ ਹੋਏ ਆਏ ਤੇ ਬੁੱਢੇ ਨੂੰ ਤੌਣ ਤੋਂ ਫੜ ਕੇ ਧੂੰਦੇ ਹੋਏ ਤਵੇਲੇ ਵਿੱਚ ਲੈ ਗਏ ਅੱਥੇ ਉਸ ਉੱਥੇ ਉਸ ਦੀ ਐਨੀ ਮਾਰਕਟਾਈ ਹੋਈ ਕਿ ਉਸ ਤੋਂ ਖੜਾ ਵੀ ਨਹੀਂ ਸੀ ਹੋਇਆ ਜਾਂਦਾ ਫਿਰ ਬੁੱਢੀ ਨੇ ਉਸ ਨੂੰ ਪਸ਼ੂਆਂ ਦੇ ਬਾੜੇ ਦੀ ਸਫਾਈ ਦਾ ਕੰਮ ਸੰਭਾਲ ਦਿੱਤਾ ਉਹ ਸਾਰਾ ਦਿਨ ਉੱਥੇ ਸਫਾਈ ਕਰਦਾ ਰਹਿੰਦਾ ਜੇ ਕਿਤੇ ਭੋਰਾ ਮਿੱਟੀ ਰਹਿ ਜਾਂਦੀ ਤਾਂ ਤਬਵੇਲੇ ਵਿੱਚ ਲਿਜਾ ਕੇ ਉਸ ਦੀ ਕੋਟਮਾਰ ਹੁੰਦੀ ਕਿੱਡੀ ਡੈਨ ਮੈਸ ਦੀ ਕਿਸਮਤ ਪਲਟ ਦਿੱਤੀ ਤੇ ਇਹ ਮੈਨੂੰ ਆਪਣਾ ਪਤੀ ਮੰਨਣ ਤੋਂ ਵੀ ਇਨਕਾਰੀ ਹੈ ਬੁੱਢਾ ਆਦਮੀ ਸੋਚਦਾ ਸਮਾਂ ਬੀਤਣ ਤੇ ਬੁੱਢੀ ਸਿਸਟੌਰਤ ਦੇ ਰੁਤਬੇ ਤੋਂ ਵੀ ਅੱਕ ਗਈ ਕੋਸਨੇ ਬੁੱਢੇ ਨੂੰ ਬੁਲਾ ਕੇ ਹੁਕਮ ਦਿੱਤਾ ਕਿ ਸਨਹਿਰੀ ਮੱਛੀ ਕੋਲ ਜਾ ਤੇ ਉਸ ਨੂੰ ਆ ਕੇ ਹੁਣ ਮੈਂ ਮਹਾਰਾਣੀ ਬੰਨਣਾ ਚਾਹੁੰਦੀ ਹਾਂ ਬੁੱਢਾ ਆਦਮੀ ਸਮੁੰਦਰ ਕੰਢੇ ਗਿਆ ਤੇ ਮੱਛੀ ਨੂੰ ਕਹਿਣ ਲੱਗਿਆ ਕਿ ਮੇਰੀ ਘਰ ਵਾਲੀ ਬੁੱਢੀ ਹੁਣ ਸਿਸ਼ਟ ਔਰਤ ਬਣ ਕੇ ਨਹੀਂ ਰਹਿਣਾ ਚਾਹੁੰਦੀ ਉਹ ਮਹਾਰਾਣੀ ਬੰਨਣਾ ਚਾਹੁੰਦੀ ਹੈ ਮੱਛੀ ਨੇ ਫਿਰ ਉਸ ਨੂੰ ਖੁਸ਼ੀ-ਖੁਸ਼ੀ ਘਰ ਜਾਣ ਲਈ ਕਿਹਾ ਬੁੱਢਾ ਆਦਮੀ ਵਾਪਸ ਘਰ ਆਇਆ ਤਾਂ ਪਹਿਲੇ ਘਰ ਦੀ ਥਾਂ ਸੋਨੇ ਦੀ ਛੱਤ ਵਾਲਾ ਵੱਡਾ ਮਹਿਲ ਸੀ ਬੰਦੂਕਾਂ ਵਾਲੇ ਪਹਿਰੇਦਾਰ ਮਹਿਲ ਦੇ ਬੂਹੇ ਤੇ ਖੜੇ ਸਨ ਮਹਿਲ ਦੇ ਪਿਛਲੇ ਪਾਸੇ ਸ਼ਾਨਦਾਰ ਬਾਗ ਸੀ ਸਾਹਮਣੇ ਵੱਡੇ ਮੈਦਾਨ ਤੇ ਫੌਜ ਪਰੇਡ ਕਰ ਰਹੀ ਸੀ ਮਹਾਰਾਣੀ ਬਣੀ ਬੁੱਢੀ ਆਪਣੇ ਜਰਨੈਲਾਂ ਤੇ ਗਵਰਨਰਾਂ ਨਾਲ ਬਾਲਕੋਨੀ ਤੇ ਆਈ ਅਤੇ ਫੌਜ ਦਾ ਨਰੀਖਣ ਕਰਨ ਤੇ ਸਲਾਮੀ ਦੇਣ ਲੱਗੀ ਢੋਲ ਵੱਜਣ ਲੱਗੇ ਸੰਗੀਤ ਗੂੰਜਣ ਲੱਗਿਆ ਤੇ ਫੌਜੀਆਂ ਨੇ ਉੱਚੀ ਆਵਾਜ਼ ਵਿੱਚ ਵਾਹ ਵਾਹ ਆਖਿਆ ਹੋਰ ਸਮਾਂ ਬੀਤਣ ਤੇ ਬੁੱਢੀ ਮਹਾਰਾਣੀ ਬਣ ਕੇ ਵੀ ਆਕ ਗਈ ਉਸ ਨੇ ਬੁੱਢੇ ਆਦਮੀ ਨੂੰ ਲੱਭਣ ਦਾ ਹੁਕਮ ਦਿੱਤਾ ਬੜੀ ਮੁਸ਼ਕਲ ਨਾਲ ਬੁੱਢੇ ਆਦਮੀ ਨੂੰ ਪਸ਼ੂਆਂ ਦੇ ਬਾੜੇ ਵਿੱਚੋਂ ਲੱਭ ਕੇ ਮਹਾਰਾਣੀ ਦੇ ਸਾਹਮਣੇ ਪੇਸ਼ ਕੀਤਾ ਗਿਆ ਮਹਾਰਾਣੀ ਬਣੀ ਬੁੱਢੀ ਨੇ ਬੁੱਢੇ ਆਦਮੀ ਨੂੰ ਆਖਿਆ ਸੁਨਹਿਰੀ ਮੱਛੀ ਨੂੰ ਜਾ ਕੇ ਆਖ ਕਿ ਮੈਂ ਹੁਣ ਮਹਾਰਾਣੀ ਬਣ ਕੇ ਨਹੀਂ ਰਹਿਣਾ ਚਾਹੁੰਦੀ ਮੈਂ ਸਮੁੰਦਰਾਂ ਦੀ ਮਾਲਕਨ ਬੰਨਣਾ ਚਾਹੁੰਦੀ ਹਾਂ ਤਾ ਜੋ ਸਮੁੰਦਰਾਂ ਦੇ ਸਾਰੇ ਜੀਵ ਸਮੇਤ ਸਾਰੀਆਂ ਮੱਛੀਆਂ ਮੇਰਾ ਹੁਕਮ ਮੰਨਣ ਬੁੱਢੇ ਆਦਮੀ ਨੇ ਬੁੱਢੀ ਦੀ ਇਹ ਮੰਗ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਨਾ ਮੰਨੀ ਤੇ ਕਹਿਣ ਲੱਗੀ ਕਿ ਜੋ ਨਾ ਗਿਆ ਤਾਂ ਉਸ ਦਾ ਸਿਰ ਕਲਮ ਕਰ ਦਿੱਤਾ ਜਾਵੇਗਾ ਬੁੱਢਾ ਆਦਮੀ ਅਨਮੰਨੇ ਮਨ ਨਾਲ ਸਮੁੰਦਰ ਕੰਢੇ ਗਿਆ ਤੇ ਮੱਛੀ ਨੂੰ ਆਵਾਜ਼ ਮਾਰੇ ਪਰ ਇਸ ਵਾਰ ਸੁਨਹਿਰੀ ਮੱਛੀ ਨਾ ਆਈ ਬੁੱਢੇ ਆਦਮੀ ਨੇ ਫੇਰ ਆਵਾਜ਼ ਮਾਰੀ ਪਰ ਫੇਰ ਵੀ ਮੱਛੀ ਨਾ ਆਈ ਜਦੋਂ ਉਸਨੇ ਤੀਜੀ ਵਾਰ ਆਵਾਜ਼ ਮਾਰੀ ਤਾਂ ਅਚਾਨਕ ਮੱਛੀ ਸਮੁੰਦਰ ਵਿੱਚੋਂ ਪਾਣੀ ਉਬਲਣ ਜਿਹੀ ਆਵਾਜ਼ ਆਈ ਪਹਿਲਾਂ ਜਿਹੜੇ ਪਾਣੀ ਸਾਫ਼ ਤੇ ਨੀਲੇ ਸਨ ਹੁਣ ਕਾਲੇ ਹੋ ਗਏ ਮੱਛੀ ਕੰਡੇ ਤੇ ਆ ਕੇ ਪੁੱਛਣ ਲੱਗੀ ਹੁਣ ਤੈਨੂੰ ਕੀ ਚਾਹੀਦਾ ਹੈ ਬੁੱਢੇ ਆਦਮੀ ਬੁੱਢੀ ਤਾਂ ਪੂਰੀ ਤਰ੍ਹਾਂ ਪਾਗਲ ਹੋ ਗਈ ਹੈ ਉਹ ਹੁਣ ਮਹਾਰਾਣੀ ਬਣ ਕੇ ਵੀ ਖੁਸ਼ ਨਹੀਂ ਉਸਾਰੇ ਸਮੁੰਦਰਾਂ ਦੀ ਮਾਲਕਨ ਬਣ ਕੇ ਪਾਣੀਆਂ ਸਮੇਤ ਸਾਰੇ ਸਮੁੰਦਰੀ ਜੀਵਾਂ ਤੇ ਆਪਣਾ ਹੁਕਮ ਚਲਾਉਣਾ ਚਾਹੁੰਦੀ ਹੈ। ਸੁਨਹਿਰੀ ਮੱਛੀ ਨੇ ਬੁੱਢੇ ਆਦਮੀ ਨੂੰ ਕਿਹਾ ਕੁਝ ਨਾ ਕਿਹਾ ਤੇ ਸਮੁੰਦਰ ਦੇ ਅੰਡ ਘਾਹਿਆਂ ਵਿੱਚ ਲੋਭ ਹੋ ਗਈ। ਬੁੱਢਾ ਆਦਮੀ ਵਾਪਸ ਘਰ ਵੱਲ ਨੂੰ ਮੁੜ ਪਿਆ। ਜਦੋਂ ਮਹਿਲ ਵੱਲ ਰਸਤੇ ਨੂੰ ਮੁੜਿਆ ਤਾਂ ਉਸ ਨੂੰ ਆਪਣੀ ਅੱਖਾਂ ਤੇ ਯਕੀਨ ਨਾ ਆਇਆ। ਮਹਿਲ ਦੀ ਥਾਂ ਤੇ ਹੁਣ ਪਹਿਲਾਂ ਵਾਂ ਘੇ ਡਿੱਗੀ ਟੱਠੀ ਚੌਂਪੜੀ ਸੀ। ਚੌਂਪੜੀ ਵਿੱਚ ਬੁੱਢੀ ਫਟੇ ਪੁਰਾਣੇ ਕੱਪੜੇ ਪਾਈ ਬੈਠੀ ਸੀ ਹੁਣ ਉਹ ਪਹਿਲਾਂ ਵਾਂਗ ਹੀ ਰਹਿਣ ਲੱਗੇ ਬੁੱਢਾ ਆਦਮੀ ਫਿਰ ਮੱਛੀਆਂ ਫੜਨ ਜਾਣ ਲੱਗ ਪਿਆ ਪਰ ਹੁਣ ਕਦੇ ਵੀ ਸੁਨਹਿਰੀ ਮੱਛੀ ਉਸ ਦੇ ਜਾਲ ਵਿੱਚ ਨਾ ਆਈ